ਲੋ ਵੀਰੇ, ਅੱਜ ਅਸੀਂ ਪਹੁੰਚੇ ਹਾਂ ਸਾਡੀ ਮੋਟਰ ਤੇ। ਅੱਗੇ ਵੀ ਦੋ ਗਰਾਂ ਅਸੀਂ ਆਸ਼ਕ ਫੜੇ ਨੇ, ਅੱਜ ਵੀ ਆਸ਼ਕ ਫੜਨੇ ਆ। ਰੌਲਾ ਨਾ ਪਾਇਓ, ਆਜੋ ਹੌਲੀ ਹੌਲੀ ਫਿਰ।
ਆਪਾਂ ਕੈਮਰਾ ਤਾਂ ਔਨ ਕੀਤਾ ਕਿ ਕੱਲ ਨੂੰ ਕੋਈ ਸਾਡੇ ਤੇ ਇਲਜ਼ਾਮ ਨਾ ਲੱਗ ਜੇ।
ਹਾਂ।
ਆਪਾਂ ਫੜਨੇ ਆ ਰੰਗੇ ਹੱਥੀ।
ਆਜੋ।
ਧਿਆਨ ਨਾਲ, ਧਿਆਨ ਨਾਲ, ਹੌਲੀ।
ਓਏ ਓ ਤੂੰ ਉਹ ਦੇਖੀ ਹੌਲੀ।
ਉਹ ਧਿਆਨ ਨਾਲ, ਉਹ ਆਰਾਮ ਨਾਲ, ਆਰਾਮ ਨਾਲ। ਦੇਖੀ ਅੰਦਰ ਵੜੇ ਨੇ ਚਾਰ, ਆਰਾਮ ਨਾਲ। ਦੇਖੀ ਪਤਾ ਲੱਗ ਜਾਣਾ, ਭੱਜ ਜਾਣਾ ਇਹਨਾਂ ਨੇ।
ਆਜੋ ਆਜੋ, ਰੌਲਾ ਨਾ ਪਾਇਓ, ਰੌਲਾ ਨਾ ਪਾਇਓ, ਆਜੋ ਆਜੋ। ਸਰਪ੍ਰਾਈਜ਼।
ਕੋਈ ਆਸ਼ਕ ਉਸ਼ਕ ਨਹੀਂ ਹੈਗੇ, ਕੋਈ ਨਹੀਂ, ਵਿਹਲੇ ਬੈਠੇ ਸੀ। ਮੈਂ ਕਿਹਾ ਚੱਲ ਕੋਈ ਵੀਡੀਓ ਬਣਾ ਲਈਏ, ਨਾਲੇ ਚੱਜ ਦੀਆਂ ਵੀਡੀਓ ਅੱਜ ਕੱਲ੍ਹ ਦੇਖਦਾ ਕੌਣ ਆ? ਇਸ ਕਰਕੇ ਅਸੀਂ ਆਹ ਬਣੀ ਆ। ਆਸ਼ਕਾਂ ਵਾਲੀ ਵੀਡੀਓ ਬਹੁਤ ਚੱਲਦੀਆਂ ਨੇ, ਲੋਕੀ ਲਾਈਕ ਵੀ ਕਰਦੇ ਨੇ, ਕਮੈਂਟ ਵੀ ਕਰਦੇ ਨੇ, ਸ਼ੇਅਰ ਵੀ ਕਰਦੇ ਨੇ। ਸਾਡੀ ਵੀਡੀਓ ਨੂੰ ਕੋਈ ਕਰਦਾ ਹੀ ਨਹੀਂ। ਇਸੇ ਕਰਕੇ ਅਸੀਂ ਆਹ ਸੋਚਿਆ ਕਿ ਇਹੋ ਜਿਹੀ ਵੀਡੀਓ ਬਣਾਉਂਦੇ ਆ।
ਭਾਜੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਅਗਲੀ ਵਾਰ ਆਸ਼ਕ ਵੀ ਦਿਖਾਵਾਂਗੇ।
ਆਹ ਤੁਹਾਨੂੰ ਮੋਟਰ ਦਿਖਾ ਦਿੰਦੇ ਆ।
ਮੋਟਰ ਦੇਖੋ ਵੇ ਨਾ।